ਪਰ ਜਿਵੇਂ ਆਪਾਂ ਕਹਿੰਦੇ ਨਾ ਘੋੜੇ ਦੀ ਲੱਤ ਟੁੱਟ ਜਾਂਦੀ ਹੈ ਵੀ ਘੋੜੇ ਦਾ ਕੋਈ ਹੀਲਾ ਵਸੀਲਾ ਨਹੀਂ ਹੁੰਦਾ ਉਦੋਂ ਬਾਅਦ ਜੇ ਲੱਤ ਟੁੱਟ ਜੇ, ਬਾਈ ਨੇ ਘੋੜੇ ਦੀ ਟੁੱਟੀ ਹੋਈ ਲੱਤ ਵੀ ਬਿਲਕੁਲ ਸਹੀ ਕੀਤੀ ਹੈ ਜੀ।
ਆਪਣੇ ਨਾ ਇੱਧਰ ਡਾਕਟਰ ਦੀ ਬਹੁਤ ਘਾਟ ਹੈ।
ਠੀਕ ਹੈ ਬਾਈ।
ਹਾਂ, ਬੜੇ ਜਾਨਵਰ ਨੁਕਸਾਨੇ ਜਾਂਦੇ। ਮੇਰੇ ਕੋਲ ਇੱਕ ਹਾਥੀ ਦਾ ਬੱਚਾ ਸੀ, ਬੜਾ ਚੰਗਾ ਤਿਆਰ ਹੁੰਦਿਆ ਸੀ।
ਅੱਛਾ ਜੀ।
ਉਹ ਡਾਕਟਰ ਦੀ ਘਾਟ ਹੋਣ ਕਰਕੇ ਨਾ ਵਿਚਾਰਾ ਐਕਸਪਾਇਰ ਹੋ ਗਿਆ ਤੇ ਫਿਰ ਤਾਂ ਕਰਕੇ ਆਪਾਂ ਇਹ ਡਿਸੀਜਨ ਲਿਆ ਸੀ। ਤੇ ਫਿਰ ਉਹ ਨਾ ਸਰੋਂ ਕੇਰਦਾ ਗਿਆ ਸੀ ਵੀ ਆਪਾਂ ਆੜੇ ਆੜੇ ਰਾਹ ਲੰਘੇ ਹਾਂ।
ਹੂੰ।
ਉਹ ਸਰੋਂ ਹਜੇ ਵੀ ਨਾ ਸਰੋਵਰ ਦੇ ਕੰਢੇ ਕੰਢੇ ਹਜੇ ਵੀ ਉਹ ਉੱਗਦੀ ਏ।
ਹਰ ਸਾਲ ਉੱਗਦੀ ਹੈ।
ਹਰ ਸਾਲ ਉੱਗਦੀ, ਆਪੇ ਉਹਨੂੰ ਵੱਢਦਾ ਕੋਈ ਨਹੀਂ ਏ।
ਖੇਮਕਰਨ ਬਲਟੋਹਾ ਦੇ ਲਾਗੇ ਅੱਜ ਤੁਹਾਨੂੰ ਲੈ ਚੱਲਦੇ ਹਾਂ। ਦੋ ਦੰਦ ਬਛੇਰਾ ਦਿਖਾਉਣਾ ਤੁਹਾਨੂੰ, ਬਹੁਤ ਹੀ ਮਜ਼ਬੂਤ ਜੰਗਵੀਰ ਕਬੱਡੀ ਵਾਲੇ ਦਾ ਬੱਚਾ ਇਹ। ਤੇ ਜੰਗਵੀਰ ਕਬੱਡੀ ਵਾਲੇ ਨੇ ਉਹ ਰਿਕਾਰਡ ਬਣਾਇਆ ਕਾਂਟੇ ਵਾਲੀ ਲਾਈਨ ਚੋਂ ਸਭ ਤੋਂ ਵੱਡੇ ਕੱਦ ਦੇ ਬੱਚੇ ਪੈਦਾ ਕੀਤੇ ਆ। ਉਹਦੇ ਚੰਗੇ ਬੱਚਿਆਂ ਚੋਂ ਇੱਕੇ ਬਛੇਰਾ ਜੈਵੀਰ, ਕੱਦ ਸੋਹਣਾ ਤੇ ਇਹਦੀ ਮਾਂ ਵਾਲੀ ਖਾਨਦਾਨੀ ਵੀ ਬਹੁਤ ਚੰਗੀ ਆ। ਇਹਦੀ ਮਾਂ ਪੰਜ ਕਲਿਆਣ ਘੋੜੀ ਆ ਤੇ ਡਾਇਰੈਕਟ ਸ਼ਾਨਦਾਰ ਦੀ ਆ। ਤੇ ਨਾਲ ਹੀ ਬਾਈ ਤੁਹਾਨੂੰ ਅੰਮ੍ਰਿਤਪਾਲ ਸਿੰਘ ਨੂੰ ਵੀ ਮਿਲਾਉਣਾ, ਬਾਈ ਵੈਟਰਨਰੀ ਡਾਕਟਰ ਨੇ ਤੇ ਘੋੜਿਆਂ ਦਾ ਇੰਨਾ ਕੁ ਸ਼ੌਂਕ ਆ ਕਿ ਬਾਹਰ ਜਾਣ ਦੀ ਫਾਈਲ ਤੱਕ ਲਾਤੀ ਸੀ, ਪਰ ਫਿਰ ਵੀ ਬਾਈ ਨੂੰ ਇਹ ਸੀ ਵੀ ਨਹੀਂ, ਮੈਂ ਆਪਦਾ ਸ਼ੌਂਕ ਵੀ ਪੂਰਨਾ ਤੇ ਘੋੜਿਆਂ ਦੀ ਸੇਵਾ ਵੀ ਕਰਨੀ ਆ। ਵੈਟਰਨਰੀ ਦਾ ਡਿਪਲੋਮਾ ਕਰਿਆ ਤੇ ਪ੍ਰੈਕਟੀਕਲ ਕਰਕੇ ਬਾਈ ਹੁਣ ਫੀਲਡ ਦੇ ਵਿੱਚ ਸੇਵਾ ਦੇ ਰਿਹਾ ਆਪਣੀ। ਤੇ ਇੱਕ ਵੀਰ ਨੇ ਮੈਨੂੰ ਇਹ ਗੱਲ ਕਹੀ, ਕਹਿੰਦਾ ਵੀ ਸਾਡੇ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰਤ ਸੀ ਵੈਟਰਨਰੀ ਡਾਕਟਰ ਦੀ, ਬਹੁਤ ਚੰਗੇ ਚੰਗੇ ਜਾਨਵਰ ਆ ਜਿਹੜੇ ਉਹ ਨੁਕਸਾਨੇ ਗਏ ਆ, ਉਹਨਾਂ ਨੂੰ ਟਾਈਮ ਦੇ ਨਾਲ ਜੋ ਡਾਕਟਰੀ ਸਹੂਲਤ ਨਹੀਂ ਮਿਲੀ ਤਾਂ ਕਰਕੇ। ਇਸ ਕਰਕੇ ਖੇਮ ਕਰਨ ਵਾਲੇ ਲਾਗੇ ਵਾਲੇ ਭਰਾ ਉਹ ਗੱਲ ਵੀ ਨੋਟ ਰੱਖਿਓ ਕਿ ਬਾਈ ਡਾਕਟਰ ਸਾਹਿਬ ਨੂੰ ਤੁਸੀਂ ਕੋਈ ਵੀ ਗੱਲਬਾਤ ਪੁੱਛਣੀ ਹੋਵੇ, ਕੋਈ ਵੀ ਤੁਸੀਂ ਸਹਾਇਤਾ ਲੈਣੀ ਹੋਵੇ ਤਾਂ ਬੇਝਿਜਕ ਹੋ ਕੇ ਤੁਸੀਂ ਫੋਨ ਕਰ ਲਿਓ ਬਾਈ ਡਾਕਟਰ ਅੰਮ੍ਰਿਤਪਾਲ ਸਿੰਘ ਨੂੰ, ਕਿਉਂਕਿ ਜਿਸ ਬੰਦੇ ਨੂੰ ਘੋੜਿਆਂ ਦਾ ਜਨੂੰਨ ਹੁੰਦਾ ਉਹੀ ਇਹਨਾਂ ਦੀ ਸੇਵਾ ਕਰ ਸਕਦਾ ਹੁੰਦਾ। ਬਹੁਤ ਹੀ ਨਿੱਘੇ ਸੁਭਾਅ ਦਾ ਤੇ ਪਿਆਰਾ ਭਰਾ ਸਾਡਾ ਛੋਟਾ ਵੀਰ ਡਾਕਟਰ ਅੰਮ੍ਰਿਤਪਾਲ ਸਿੰਘ। ਤੇ ਘੋੜੇ ਬਾਈ ਨੇ ਕਿਹਾ ਵੀ ਅਸੀਂ ਲੰਮੇ ਸਮੇਂ ਤੋਂ ਹੀ ਰੱਖਦੇ ਆ ਰਹੇ ਹਾਂ। ਜਦੋਂ ਵੀਰ ਕਹਿੰਦੇ ਮੈਂ ਛੋਟਾ ਸੀ ਤਾਂ ਉਹਨਾਂ ਦੇ ਫਾਦਰ ਸਾਹਿਬ ਵੀ ਘੋੜੀਆਂ ਰੱਖਦੇ ਰਹੇ ਆ, ਤੇ ਹੁਣ ਵੀਰ ਨੂੰ ਸ਼ੌਂਕ ਬਹੁਤ ਆ ਤੇ ਨੁਕਰੀਆਂ ਘੋੜੀਆਂ ਵੀ ਬਰੀਡਿੰਗ ਦੇ ਉੱਪਰ ਲਾਈਆਂ ਨੇ। ਪਰ ਇਹ ਬੱਚਾ ਬਾਈ ਕਹਿੰਦਾ ਮੈਨੂੰ ਬਹੁਤ ਪਸੰਦ ਆਇਆ, ਬਹੁਤ ਮਜ਼ਬੂਤ ਲੱਗਿਆ, ਚੰਗਾ ਲੱਗਿਆ, ਇਸ ਕਰਕੇ ਕੁਝ ਟਾਈਮ ਪਹਿਲਾਂ ਇਹ ਬੱਚਾ ਖਰੀਦਿਆ ਬਾਈ ਨੇ। ਕਾਂਟੇ ਵਾਲੀ ਲਾਈਨ ਚੋਂ ਆ ਜੀ, ਮਾਂ ਇਹਦੀ ਆ ਗਈ ਸ਼ਾਨਦਾਰ ਦੀ। ਤੇ ਅੱਗੇ ਇੰਟਰਵਿਊ ਦੇ ਵਿੱਚ ਕਾਫੀ ਗੱਲਾਂ ਬਾਤਾਂ ਕੀਤੀਆਂ ਨੇ ਬਾਈ ਦੇ ਕਿੱਤੇ ਬਾਰੇ ਵੀ। ਵੀਰ ਕਹਿੰਦੇ ਵੀ ਅਸੀਂ ਟੁੱਟੀ ਹੋਈ ਲੱਤ ਵੀ ਘੋੜੀ ਦੀ ਸੈੱਟ ਕੀਤੀ ਆ, ਕਿਉਂਕਿ ਕਾਰਨ ਕੀ ਹੈ, ਜਦੋਂ ਸਹੀ ਡਾਕਟਰੀ ਸਹਾਇਤਾ ਮਿਲ ਜੇ ਜਾਨਵਰ ਨੂੰ ਤਾਂ ਜਾਨਵਰ ਦਾ ਕੁਝ ਵੀ ਨਹੀਂ ਵਿਗੜਦਾ। ਪਰ ਹੁੰਦੀ ਆ ਗੱਲ ਸਮੇਂ ਤੇ ਪਹੁੰਚਣ ਦੀ ਡਾਕਟਰ ਦੇ, ਕਿਉਂਕਿ ਆਪਾਂ ਅਕਸਰ ਹੀ ਸੁਣਦੇ ਹਾਂ ਵੀ ਕਈ ਵਾਰ ਜਦੋਂ ਆਪਾਂ ਨੂੰ ਡਾਕਟਰ ਦੀ ਸਹੂਲਤ ਟਾਈਮ ਤੇ ਨਹੀਂ ਮਿਲਦੀ ਤਾਂ ਬਹੁਤ ਚੰਗੇ ਚੰਗੇ ਜਾਨਵਰ ਆ ਜਿਹੜੇ ਉਹ ਨੁਕਸਾਨੇ ਗਏ ਆ। ਕਿਉਂਕਿ ਇੱਕ ਘੋੜੀ ਦੀਆਂ ਮੈਂ ਫੋਟੋਆਂ ਵੀ ਲਾਉਂਗਾ ਵਿੱਚ, ਉਹਦੀ ਲੱਤ ਟੁੱਟ ਗਈ ਸੀ ਤੇ ਡਾਕਟਰ ਕਹਿੰਦੇ ਸੀ ਵੀ ਜਿੱਥੇ ਵੀ ਕਿਤੇ ਵੀ ਇਹਦੇ ਨੂੰ ਟੀਕਾ ਲਾ ਦਿਓ ਵੀ ਇਹਨੇ ਨਹੀਂ ਬਚਣਾ, ਪਰ ਡਾਕਟਰ ਸਾਹਿਬ ਨੇ ਟਰੀਟਮੈਂਟ ਕੀਤਾ, ਲੱਤ ਵੀ ਠੀਕ ਹੋ ਗਈ ਤੇ ਘੋੜੀ ਵੀ ਤੰਦਰੁਸਤ ਹੋ ਕੇ ਤੁਰਨ ਲੱਗ ਗਈ ਸੀ ਘੋੜੀ ਉਹ। ਤੇ ਇੱਕ ਵੀਰ ਦੇ ਪਿੰਡ ਪਹੁੰਚਣ ਤੇ ਮੈਨੂੰ ਇੱਕ ਹੋਰ ਇਤਿਹਾਸ ਬਾਰੇ ਜਾਣਕਾਰੀ ਮਿਲੀ ਆ ਕਿ ਇਸ ਪਿੰਡ ਦੇ ਵਿੱਚ ਹੀ ਰਾਜਾ ਦਸ਼ਰਥ ਨੇ ਸ਼ਰਵਣ ਦੇ ਤੀਰ ਮਾਰਿਆ ਸੀ। ਉਹ ਜਗ੍ਹਾ ਬਣੀ ਹੋਈ ਆ, ਉਹਦੇ ਸ਼ਾਟ ਵੀ ਅੱਗੇ ਮੈਂ ਵਿੱਚ ਲਾਉਂਗਾ।
ਉਹ ਖੂਹ ਤੇ ਤਲਾਬ, ਅੱਠ ਨੁੱਕਰੀ ਖੂਹ ਤੇ ਤਲਾਬ ਉੱਥੇ ਬਣੇ ਹੋਏ ਆ ਜੀ। ਮੈਂ ਵੀ ਦਰਸ਼ਨ ਕਰਕੇ ਆਇਆ। ਤੇ ਸਰਵਣ ਦੀ ਉਸ ਟਾਈਮ ਦੀ ਬੀਜੀ ਹੋਈ ਸਰ੍ਹੋਂ ਅੱਜ ਵੀ ਉੱਗਦੀ ਆ, ਹਰ ਸਾਲ ਉੱਗਦੀ ਆ। ਤੇ ਆਜੋ ਹੁਣ ਬਾਈ ਨਾਲ ਤੁਹਾਡੀ ਗੱਲਬਾਤ ਕਰਾਉਣਾ ਤੇ ਉਹਨਾਂ ਦਾ ਦੋ ਦੰਦ ਬਛੇਰਾ ਜੈਵੀਰ ਉਹ ਦਿਖਾਉਂਦੇ ਆ। ਜਿਹੜੇ ਸੱਜਣ ਨਵੇਂ ਆ ਤਾਂ ਚੈਨਲ ਨਾਲ ਜਰੂਰ ਜੁੜਿਓ, ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦਿਓ, ਕਿਉਂਕਿ ਅੱਜ ਤੁਹਾਨੂੰ ਡਾਕਟਰ ਸਾਹਿਬ ਨਾਲ ਵੀ ਮਿਲਾਉਣਾ, ਇੱਕ ਜਾਨਵਰ ਵੀ ਵਿਖਾਉਣਾ ਤੇ ਇੱਕ ਇਤਿਹਾਸ ਦੀ ਜਗ੍ਹਾ ਵੀ ਦਿਖਾਉਣੀ ਆ। ਉਹ ਜੁੜੇ ਰਹੋ ਵੀਡੀਓ ਨਾਲ।
ਰਾਜੇ ਦਸ਼ਰਥ ਨੇ ਸ਼ਰਵਣ ਦੇ ਜਿਸ ਜਗ੍ਹਾ ਤੇ ਤੀਰ ਮਾਰਿਆ ਸੀਗਾ, ਉਸ ਪਿੰਡ ਦੇ ਵਿੱਚ ਬੈਠੇ ਹਾਂ, ਕੋਟਲੀ ਵਸਾਵਾ ਸਿੰਘ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ। ਤੁਹਾਨੂੰ ਘੋੜਾ ਦਿਖਾਉਣਾ ਤੇ ਮੇਰੇ ਨਾਲ ਬਾਈ ਡਾਕਟਰ ਅੰਮ੍ਰਿਤਪਾਲ ਸਿੰਘ ਨੇ ਜੀ, ਇਹਨਾਂ ਨਾਲ ਗੱਲਬਾਤ ਕਰਾਂਗੇ। ਬਾਈ ਨੂੰ ਘੋੜਿਆਂ ਦਾ ਇੰਨਾ ਕੁ ਸ਼ੌਕ ਆ ਕਿ ਬਾਈ ਨੇ ਵੈਟਰਨਰੀ ਦਾ ਕੋਰਸ ਵੀ ਕੀਤਾ ਤੇ ਘੋੜਿਆਂ ਦਾ ਹੁਣ ਡਾਕਟਰ ਵੀ ਆ। ਇਸ ਏਰੀਏ ਨੂੰ ਬਾਈ ਕਹਿੰਦਾ ਲੋੜ ਵੀ ਬਹੁਤ ਸੀ ਤੇ ਮੈਨੂੰ ਦਿਲੋਂ ਸ਼ੌਂਕ ਸੀ ਘੋੜਿਆਂ ਦੇ ਵੀ ਮੈਂ ਘੋੜਿਆਂ ਦੀ ਸੇਵਾ ਕਰਾਂ। ਬਾਈ ਨਾਲ ਗੱਲਬਾਤ ਕਰਾਂਗੇ। ਬਾਕੀ ਸਾਰੇ ਪਰਿਵਾਰ ਦੇ ਮੈਂਬਰ ਬੈਠੇ ਆ, ਬਾਈ ਦੇ ਯਾਰ ਦੋਸਤ ਵੀ ਨਾਲ ਬੈਠੇ ਆ ਜੀ। ਤੇ ਵੀਡੀਓ ਨੂੰ ਜਰੂਰ ਦੇਖਿਓ। ਤੇ ਕੁਛ ਕੁ ਗੱਲਾਂ ਬਾਈ ਨਾਲ ਮੈਂ ਆਫ ਕੈਮਰਾ ਕੀਤੀਆਂ ਨੇ, ਕਿਉਂਕਿ ਬਾਈ ਨੇ ਸਰਜਰੀਆਂ ਕੀਤੀਆਂ ਨੇ। ਕਈ ਵਾਰ ਜਿਵੇਂ ਆਪਾਂ ਕਹਿੰਦੇ ਨੇ ਘੋੜੇ ਦੀ ਲੱਤ ਟੁੱਟ ਜਾਂਦੀ ਹੈ ਵੀ ਘੋੜੇ ਦਾ ਕੋਈ ਹੀਲਾ ਵਸੀਲਾ ਨਹੀਂ ਹੁੰਦਾ ਉਦੋਂ ਬਾਅਦ ਜੇ ਲੱਤ ਟੁੱਟ ਜੇ, ਬਾਈ ਨੇ ਘੋੜੇ ਦੀ ਟੁੱਟੀ ਹੋਈ ਲੱਤ ਵੀ ਬਿਲਕੁਲ ਸਹੀ ਕੀਤੀ ਹੈ ਜੀ। ਬਾਈ ਅੰਮ੍ਰਿਤਪਾਲ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਬਾਈ ਬਹੁਤ ਬਹੁਤ ਧੰਨਵਾਦ ਤੁਹਾਡਾ ਪਹਿਲਾਂ ਤਾਂ ਸਾਡੇ ਦਾਸ ਦੇ ਘਰੇ ਆਉਣ ਤੇ, ਤੁਹਾਡੀ ਸਾਰੀ ਟੀਮ ਦਾ, ਤੁਹਾਡੇ ਵੇਖਣ ਵਾਲੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਵੀਰੇ।
ਹੋਰ ਬਾਈ ਠੀਕ ਹੋ ਜੀ?
ਬਸ ਕਿਰਪਾ, ਤੁਸੀਂ ਸੁਣਾਓ।
ਬਾਰਡਰ ਦੇ ਆਪਾਂ ਬਿਲਕੁਲ ਨੇੜੇ ਬੈਠੇ, ਮੈਨੂੰ ਲੱਗਦਾ ਕਿਲੋਮੀਟਰ ਤੇ ਹੋਣਾ ਬਾਰਡਰ ਬਾਈ।
ਹਾਂ ਹਾਂ, ਡੇਢ ਕਿਲੋਮੀਟਰ ਹੈ ਬਾਈ ਡਾਂਡੇ ਮਿੰਡੇ ਦਾ, ਬਾੜ ਸਿੱਧੀ ਡੇਢ ਕਿਲੋਮੀਟਰ ਹੀ ਹੈ।
ਅੱਛਾ ਜੀ, ਅੱਛਾ, ਉੱਥੋਂ ਡੇਢ ਕਿਲੋਮੀਟਰ ਰਹਿ ਜਾਂਦਾ ਆਪਣੇ ਘਰ ਤੋਂ ਹੀ ਬਾਰਡਰ।
ਹਾਂਜੀ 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 ਹਾਂਜੀ
ਠੀਕ ਹੈ ਜੀ। ਤੇ ਏਰੀਆ 'ਚ ਤਾਂ ਤੁਸੀਂ ਸਾਡੇ ਵੀ ਜਾਂਦੇ ਰਹੇ ਹੁੰਦੇ, ਇੱਥੇ ਮਤਲਬ ਲਾ ਲਓ ਪਾਕਿਸਤਾਨ ਦਾ ਬਾਰਡਰ ਆ ਗਿਆ, ਅਸੀਂ ਹਰਿਆਣੇ ਦੇ ਬਾਰਡਰ ਤੇ ਹਾਂ, ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਡਾਕਟਰ ਸਾਹਿਬ ਮੇਰੇ ਕੋਲ ਜਾਂਦੇ ਰਹੇ ਆ, ਸਵਾ ਸਾਲ ਪਹਿਲਾਂ ਗਏ ਨੇ ਮੇਰੇ ਕੋਲ। ਚਲੋ ਸਾਡੀ ਜਾਣ ਪਛਾਣ ਉਦੋਂ ਦੀ ਬਣੀ ਹੋਈ ਆ, ਬਾਈ ਤੋਂ ਬਹੁਤ ਵਾਰ ਅਸੀਂ ਫੋਨ ਤੇ ਵੀ ਗੱਲ ਕਰਦੇ ਹਾਂ। ਤੇ ਆਪਾਂ ਸਭ ਤੋਂ ਪਹਿਲਾਂ ਤਾਂ ਆਪਣੇ ਵੀਰੇ ਵਛੇਰੇ ਦੀ ਡਿਟੇਲ ਦਈਏ ਤੇ ਫਿਰ ਆਪਾਂ ਗੱਲਬਾਤ ਅੱਗੇ ਆਪਣੀ ਤੁਹਾਡਾ ਜਿਹੜਾ ਕਿੱਤਾ ਡਾਕਟਰੀ ਪੇਸ਼ਾ ਉਹਦੇ ਵੀ ਉੱਪਰ ਵੀ ਗੱਲਬਾਤ ਜ਼ਰੂਰ ਕਰਾਂਗੇ, ਕਿਉਂਕਿ ਕਈ ਦੋਸਤਾਂ ਦੀ ਸਹਾਇਤਾ ਹੋ ਜਾਂਦੀ ਆ, ਕਈ ਵਾਰ ਕਿਸੇ ਨੇ ਕੋਈ ਦਵਾਈ ਬੂਟੀ ਪੁੱਛਣੀ ਹੁੰਦੀ ਆ।
ਹਾਂਜੀ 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 ਹਾਂਜੀ
ਤੇ ਆਪਾਂ ਜੇ ਵਛੇਰੇ ਦੀ ਗੱਲ ਕਰੀਏ, ਵਛੇਰੇ ਦਾ ਕੀ ਨਾਂ ਤੇ ਕਿਹੜੀ ਬਲੱਡ ਲਾਈਨ ਆ ਬਾਈ
ਹਾਂਜੀ ਵੀਰੇ, ਇਹਦਾ ਨਾਂ ਆਪਾਂ ਜੈਵੀਰ ਰੱਖਤਾ ਤੇ ਇਹ ਹੁਣ ਉਨੱਤੀ ਮਹੀਨੇ ਤੇ ਕੁਛ ਕੁ ਦਿਨਾਂ ਦਾ ਹੋ ਗਿਆ, ਦੋ ਦੰਦ ਲੱਗ ਗਿਆ ਹੁਣੇ।
ਜੀ? ਅੱਛਾ, ਦੋ ਦਾ ਲੱਗ ਗਿਆ ਜੀ।
ਹਾਂਜੀ ਹਾਂਜੀ। ਤੇ ਜੇ ਆਪਾਂ ਇਹਦੀ ਹਾਈਟ ਦੀ ਗੱਲ ਕਰੀਏ ਤੇ ਹਾਈਟ ਇਹ ਪੈਂਹਠ ਪਲੱਸ ਹੋ ਗਿਆ ਜੀ।
ਠੀਕ ਹੈ ਬਾਈ।
ਤੇ ਇਹਦੇ ਬਾਪ ਦਾ ਖਾਨਦਾਨ ਬਹੁਤ ਚੰਗਾ, ਇਹਦਾ ਬਾਪ ਹੈ ਜੰਗਵੀਰ ਜਿਹੜਾ ਕਬੱਡੀ ਆ ਅੰਕਲ ਫੌਜੀ ਹੋਣਾ ਕੋਲ, ਤੇ ਉਹ ਜਿਹੜਾ ਜੰਗਵੀਰ ਆ ਉਹ ਕਾਲੇ ਕਾਂਟੇ ਦਾ ਹੈ।
ਹਾਂਜੀ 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 ਹਾਂਜੀ। ਕਾਲੇ ਕਾਂਟੇ ਦਾ, ਠੀਕ ਹੈ ਵੀਰੇ।
ਤੇ ਜਿਹੜੀ ਇਹਦੀ ਮਾਂ ਹੈ ਉਹ ਡਾਇਰੈਕਟ ਸ਼ਾਨਦਾਰ ਦੀ ਹੈ ਜੀ।
ਉਹ ਸ਼ਾਨਦਾਰ ਦੀ ਹੈ ਜੀ।
ਹਾਂ, ਬੜੀ ਚੰਗੀ ਘੋੜੀ ਆ, ਬੜੀ ਤਗੜੀ ਘੋੜੀ ਆ, ਚੌਂਹਠ ਪਲੱਸ ਇੰਚ ਉਹਦੀ ਹਾਈਟ ਆ।
ਠੀਕ ਹੈ ਬਾਈ, ਠੀਕ ਹੈ ਬਾਈ।
ਹਾਂਜੀ ਹਾਂਜੀ, ਲੁਧਿਆਣੇ ਲਾਗੇ ਖੜੀ ਹੈ।
ਅੱਛਾ, ਇਹ ਇਹ ਬਰੀਡ ਕਿੱਥੇ ਹੋਇਆ ਬਾਈ ਵਛੇਰਾ?
ਇਹ ਬਾਈ ਜੀ ਲੁਧਿਆਣੇ ਲਾਗੇ ਪਿੰਡ ਆ ਮੋਹੀ ਜਗਰੂਪ ਵੀ ਅੰਕਲ ਜੀ ਆ ਰੂਪ ਹੋਣੀ, ਰੂਪੇ ਹੋਣੀ, ਉਹਨਾਂ ਦੇ ਘਰ ਬਰੀਡ ਹੋਇਆ ਇਹ, ਉਹਨਾਂ ਦੇ ਘਰੇ ਜੰਮਿਆ ਇਹ।
ਹਾਂਜੀ। ਅੱਛਾ ਜੀ, ਉਹਨਾਂ ਕੋਲ ਹੀ ਆ ਮਾਂ ਇਹਨਾਂ ਦੀ।
ਹਾਂ, ਉਹਨੇ ਇਹਦਾ ਇੱਕ ਵੱਡਾ ਸਕਾ ਭਾਈ ਇਹ ਬਾਪ ਵੱਲੋਂ ਸਕਾ ਭਾਈ ਸੀ ਬ੍ਰਹਮਦੇਵ, ਉਹ ਗੈਰੀ ਬਾਈ ਲੈ ਗਿਆ ਸੀ, ਉਹ ਵੀ ਉਹਨਾਂ ਦੇ ਘਰੇ ਬਰੀਡ ਹੋਇਆ ਤੇ ਇਹ ਵੀ ਉਹਨਾਂ ਦੇ ਘਰੇ ਬਰੀਡ ਹੋਇਆ ਜੀ।
ਠੀਕ ਹੈ ਜੀ। ਬ੍ਰਹਮਦੇਵ। ਹੂੰ ਹੂੰ। ਅੱਛਾ, ਇਹ ਦੋਵੇਂ ਮਤਲਬ ਉੱਥੇ ਜਾਨਵਰ ਬਰੀਡ ਹੋਏ, ਬੱਚੇ ਦੋਵੇਂ ਉੱਥੇ ਬਰੀਡ ਹੋਇਆ।
ਹਾਂਜੀ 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 ਇੱਕੇ ਘਰ ਬਰੀਡ ਹੋਇਆ ਜੀ।
ਠੀਕ ਹੈ ਜੀ। ਤੇ ਉਹਦੀ ਤੇ ਇਹਦੀ ਮਾਂ ਅਲੱਗ ਅਲੱਗ ਆ, ਪਿਓ ਇੱਕ ਆ?
ਹਾਂਜੀ ਹਾਂਜੀ। ਮ ਪਿਓ ਇੱਕ ਆ, ਮਾਂ ਅਲੱਗ ਅਲੱਗ ਆ ਜੀ।
ਠੀਕ ਆ ਬਾਈ। ਤੇ ਇਹਦੀ ਮਾਂ ਦੀ ਤੁਸੀਂ ਡਿਟੇਲ ਦੀ ਗੱਲ ਕਰੀਏ ਜੇ ਆਪਾਂ ਬਾਈ, ਕੱਦ ਕੁੱਦ ਕਿੰਨਾ ਉਹਦਾ ਜੀ?
ਹਾਂਜੀ ਹਾਂਜੀ। ਕੱਦ ਤਰੇਹਠ ਚੌਂਹਠ ਹੋਊਗਾ ਜੀ।
ਅੱਛਾ ਜੀ।
ਹਾਂਜੀ ਹਾਂਜੀ। ਬਾਕੀ ਚੰਗੀ ਮਾਂ, ਪੇਟ ਪੂਟ ਦੀ ਖੁੱਲੀ, ਆਪਾਂ ਫੋਟੋ ਵਿੱਚ ਲਾ ਦਾਂਗੇ।
ਠੀਕ ਹੈ ਜੀ।
ਹਾਂਜੀ ਹਾਂਜੀ, ਚੰਗੀ ਮਾਂ ਸੀ ਇਹਦੀ ਜੀ।
ਤੇ ਮਾਰਕਾ ਕੀ ਵਗੈਰਾ ਉਹਦਾ ਬਾਈ?
ਉਹ ਪੰਜ ਕਲਿਆਣੇ ਜੀ।
ਉਹ ਪੰਜ ਕਿੱਲਿਆਂ ਨੂੰ।
ਹਾਂਜੀ ਹਾਂਜੀ।
ਠੀਕ ਆ ਬਾਈ। ਤੇ ਇਹ ਇਹ ਵੀ ਚਲੋ ਮਾਰਕਾ ਸੋਹਣਾ, ਇੱਕ ਪੈਰ ਚਿੱਟਾ, ਇਹਦੇ ਮੱਥੇ ਫੁੱਲ ਆ ਗਿਆ ਆਪਣੇ ਵਿਛੇਰੇ ਦੇ ਜੀ।
ਹਾਂਜੀ, ਇਹ ਦੋ ਪੈਰ ਚਿੱਟੇ, ਇੱਕ ਥੋੜਾ ਜਿਹਾ ਘੱਟ ਹੈ।
ਅੱਛਾ ਜੀ।
ਹਾਂ, ਦੋ ਪੈਰ ਚਿੱਟੇ ਤੇ ਮੱਥੇ ਫੁੱਲ ਆ ਤੇ ਨੱਕ ਤੇ ਮਾੜਾ ਜਿਹਾ ਵਾਈਟ ਹੈ।
ਠੀਕ ਆ ਬਾਈ। ਇਹਨੂੰ ਸਮਾਂ ਕਿੰਨਾ ਕੁ ਹੋਇਆ ਵਛੇਰੇ ਨੂੰ ਆਪਣੇ ਕੋਲ ਆਏ ਨੂੰ ਵੀਰੇ?
ਹਾਂਜੀ ਹਾਂਜੀ। ਇਹਨੂੰ ਵੀਰ ਜੀ ਆਪਾਂ ਸਤਾਰਾਂ ਮਹੀਨਿਆਂ ਦਾ ਸੀ ਜਿੱਦਾਂ ਲਿਆਂਦਾ ਸੀ ਆਪਾਂ।
ਵੀ ਸਾਲ ਤੋਂ ਉੱਪਰ ਹੋ ਗਿਆ।
ਹਾਂ ਹਾਂ, ਸਾਲ ਤੋਂ ਉੱਪਰ ਹੋ ਗਿਆ।
ਠੀਕ ਆ ਵੀਰੇ। ਸਟੱਡ ਸਰਵਿਸ ਓਪਨ ਕਰਤੀ ਇਹਦੀ ਬਾਈ?
ਹਾਂਜੀ ਹਾਂ, ਥੋੜ੍ਹੇ ਕੁ ਦਿਨ ਹੋ ਗਏ, ਦੋ ਘੋੜੀਆਂ ਤੇ ਛੱਡਿਆ ਆਪਾਂ, ਇੱਕ ਦੋ ਘੋੜੀਆਂ ਛੱਡਿਆ, ਬਾਕੀ ਇਹਨੂੰ ਹੁਣ ਕਰਾਂਗੇ ਓਪਨ ਖੁੱਲੇ ਦਿਲ ਨਾਲ।
ਅੱਛਾ ਜੀ। ਠੀਕ ਆ ਬਾਈ। ਤੇ ਹੁਣ ਹੁਣ ਇਰਾਦਾ ਕੀ ਆ ਫੀਸ ਫੂਸ ਰੱਖਣ ਦਾ ਬਾਈ?
ਫੀਸ ਬਾਈ ਜੀ ਆਪਾਂ ਨਾ ਥੋੜ੍ਹਾ ਜਿਹਾ ਨਾ ਇਲਾਕੇ ਦੀ ਪ੍ਰੋਬਲਮ ਹੋਣ ਕਰਕੇ, ਕਿਉਂਕਿ ਆਪਾਂ ਨੂੰ ਨਾ ਦੂਰ ਜਾਣਾ ਪੈਂਦਾ ਹੈ ਘੋੜੀਆਂ ਭਰਾਉਣ, ਤੇ ਇਸ ਤਰ੍ਹਾਂ ਆਪਾਂ ਸਾਰਿਆਂ ਦੀ ਸਲਾਹ ਲੈ ਕੇ ਤੇ ਆਪਾਂ ਇਹਦੀ ਸਤਾਈ ਹਜ਼ਾਰ ਰੁਪਈਆ ਫੀਸ ਰੱਖਤੀ।
ਠੀਕ ਆ ਬਾਈ। ਠੀਕ ਆ ਬਾਈ।
ਹਾਂਜੀ ਹਾਂਜੀ।
ਤੇ ਸਤਾਈ ਹਜ਼ਾਰ ਮਤਲਬ ਘੋੜੀ ਜਿਵੇਂ ਕਈ ਵਾਰ ਹੁੰਦਾ ਬਾਈ ਸਟੇਬਲ ਸਟੂਬਲ ਦਾ ਹੈ ਆਪਣੇ ਸਾਰਾ।
ਹਾਂਜੀ ਹਾਂਜੀ ਵੀਰੇ, ਘੋੜੀ ਰੱਖਾਂਗੇ, ਡਾਕਟਰੀ ਫੀਸ ਕੋਈ ਨਹੀਂ ਲਵਾਂਗੇ ਆਪਾਂ।
ਹੂੰ। ਹਾਂ, ਤੇ ਡਾਕਟਰ ਦਾ ਤੁਸੀਂ ਖੁਦ ਹੀ ਹੋਗੇ ਜੀ।
ਹਾਂ, ਡਾਕਟਰੀ ਫੀਸ ਆਪਾਂ ਕੋਈ ਨਹੀਂ ਲਵਾਂਗੇ, ਜਿੰਨੇ ਦਿਨ ਵੀ ਘੋੜੀ ਰਹੂਗੀ ਆਪਾਂ ਰੱਖਾਂਗੇ ਜੀ।
ਠੀਕ ਹੈ ਜੀ। ਵੀ ਘੋੜੀ ਰੱਖਾਂਗੇ ਤੇ ਡਾਕਟਰ ਡਾਕਟਰ ਦੀ ਸਹੂਲਤ ਫ੍ਰੀ ਆ, ਮਤਲਬ ਇਹ ਕਹਿ ਲਓ ਤੁਸੀਂ।
ਹਾਂਜੀ, ਫ੍ਰੀ ਹੈ ਜੀ, ਫ੍ਰੀ ਫ੍ਰੀ ਹੈ ਜੀ, ਫ੍ਰੀ।
ਠੀਕ ਹੈ ਜੀ। ਤੇ ਮੈਨੂੰ ਲੱਗਦਾ ਜੰਗਵੀਰ ਦਾ ਤਾਂ ਡੀਐਨਏ ਹੋਇਆ ਹੋਇਆ ਆਪਣੇ ਦਾ ਹੋਇਆ ਹੋਇਆ ਡੀਐਨਏ ਜੈਵੀਰ ਦਾ ਜੀ?
ਹਾਂਜੀ ਹਾਂਜੀ, ਇਹਦਾ ਵੀ ਹੋਇਆ ਹੈ। ਹਾਂਜੀ ਹਾਂਜੀ, ਇਹਦਾ ਵੀ ਡੀਐਨਏ ਹੋਇਆ ਹੈ ਜੀ, ਡੀਐਨਏ ਪਾਸ ਹੈ ਜੀ।
ਅੱਛਾ, ਡੀਐਨਏ ਪਾਸ ਹੈ ਜੀ ਇਹ। ਠੀਕ ਆ ਬਾਈ। ਤੇ ਸਵਾਰੀ ਸਵੂਰੀ ਨੂੰ ਤੋਰ ਲਿਆ ਕਿ ਨਾ ਬਾਈ ਅਜੇ?
ਨਹੀਂ ਨਹੀਂ, ਹਜੇ ਨਹੀਂ ਬਾਈ, ਬੈਠੇ ਨਹੀਂ ਅਜੇ।
ਅੱਛਾ।
ਹਾਂ, ਕਿਉਂਕਿ ਡਾਕਟਰੀ ਦੇ ਕਾਰਨ ਹੋਣ ਕਾਰਨ ਨਾ ਮੈਨੂੰ ਬਾਹਰ ਅੰਦਰ ਜਾਣਾ ਪੈਂਦਾ ਹੈ, ਤੇ ਇਸ ਕਰਕੇ ਫਿਰ ਆਪ ਵੀ ਮੈਨੂੰ ਜ਼ਿਆਦਾ ਫਾਦਰ ਸਾਹਿਬ ਸਰਪੰਚ ਆ, ਤਾਇਆ ਜੀ ਵੀ ਆਪ ਖੇਤੀਬਾੜੀ ਵੇਖਦੇ ਤਰ੍ਹਾਂ ਬਾਹਰ ਅੰਦਰ ਜਾਂਦੇ ਆਉਂਦੇ ਆ, ਤੇ ਸੂਤਰ ਨਹੀਂ ਲੱਗਾ ਅਜੇ।
ਠੀਕ ਆ ਬਾਈ। ਹਾਂਜੀ। ਠੀਕ ਆ ਬਾਈ।
ਕੋਈ ਨਹੀਂ, ਬੈਠਾਂਗੇ ਹੁਣ, ਚੰਗਾ ਸਵਾਰ ਪਾਵਾਂਗੇ ਹੁਣ।
ਠੀਕ ਆ ਬਾਈ। ਬਿਜੀ ਰਹਿੰਦੇ ਹੋ ਜ਼ਿਆਦਾਤਰ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ। ਤੇ ਕੁਛ ਸਮਾਂ ਪਹਿਲਾਂ ਤੁਹਾਡੇ ਕੋਲ ਨੁਕਰੇ ਜਾਨਵਰ ਜ਼ਿਆਦਾ ਸੀ, ਮਤਲਬ ਮਾਰਵਾੜੀ ਇਹੀ ਆਇਆ ਵਛੇਰਾ ਆਪਣੇ ਕੋਲੇ।
ਮਾਰਵਾੜੀ ਮਹਾਰਾਜ ਦੀ ਕਿਰਪਾ ਨਾਲ ਨਾ ਪਹਿਲਾਂ ਹੀ ਅਜੇ ਰੱਖਿਆ ਹੈ, ਪਹਿਲਾਂ ਆਪਾਂ ਨੁਕਰਿਆਂ ਦਾ ਕੰਮ ਰੱਖਿਆ ਹੈ।
ਅੱਛਾ ਜੀ। ਠੀਕ ਹੈ ਜੀ।
ਆਪਾਂ ਪਹਿਲਾਂ ਤਾਂ ਨਾ ਜੀ ਇੱਕ ਆਪਣੇ ਕੋਲ ਘੋੜੀ ਹੁੰਦੀ ਸੀ ਅਬਲਖ, ਅਬਲਖ ਘੋੜੀ ਹੁੰਦੀ ਤੇ ਉਹ ਆਪਾਂ ਪਹਿਲਾਂ ਚੰਗੇ ਚੰਗੇ ਘੋੜਿਆਂ ਤੋਂ ਭਰਾਉਂਦੇ ਰਹੇ ਹਾਂ।
ਅੱਛਾ ਜੀ।
ਪਹਿਲਾਂ ਆਪਾਂ ਨੂੰ ਇਹ ਨਹੀਂ ਵੀ ਘੋੜੀ ਉਹ ਤਰ੍ਹਾਂ ਸ਼ੌਂਕ ਨੂੰ ਘੋੜੀ ਰੱਖੀ ਸਵਾਰੀ ਕਰਨ ਨੂੰ, ਬਰੀਡਿੰਗ ਪਰਪਸ ਲਈ ਕੋਈ ਨਹੀਂ ਰੱਖੀ।
ਹੂੰ ਹੂੰ ਹੂੰ। ਠੀਕ ਹੈ ਜੀ।
ਤੇ ਇਹ ਮਾਰਵਾੜੀ 'ਚ ਲਾਸਟ ਹੁਣ ਲਾਸਟ ਈਅਰ ਹੀ ਆਏ ਆਪਾਂ।
ਅੱਛਾ ਵੀ, ਬੱਚਾ ਤੁਸੀਂ ਨਹੀਂ ਖਰੀਦਿਆ ਫਿਰ ਕੋਈ ਜੀ?
ਹਾਂਜੀ ਹਾਂਜੀ ਹਾਂਜੀ।
ਤੁਸੀਂ ਤਾਂ ਕਿੱਤੇ 'ਚ ਚਲੋ ਫਿਰਦੇ ਰਹਿੰਦੇ ਹੋ, ਪਸੰਦ ਆ ਗਿਆ ਕਿਤੇ ਜਾਂ ਲਾ ਲਓ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਵੀਰੇ। ਤੇ ਆਪਾਂ ਹੁਣ ਆਪਣੇ ਕਿੱਤੇ ਦੀ ਗੱਲ ਵੀ ਜ਼ਰੂਰ ਕਰੀਏ ਬਾਈ।
ਹਾਂਜੀ, ਜ਼ਰੂਰ ਜ਼ਰੂਰ।
ਤੇ ਤੁਸੀਂ ਮੈਨੂੰ ਪਹਿਲਾਂ ਵੀ ਕਹਿੰਦੇ ਸੀ ਬਾਈ ਮੈਨੂੰ ਸ਼ੌਕ ਸੀ, ਕਿਉਂਕਿ ਵੀ ਮੇਰਾ ਬਚਪਨ ਵੀ ਘੋੜੀਆਂ ਦੇ ਵਿੱਚ ਬੀਤਿਆ।
ਹਾਂਜੀ ਹਾਂਜੀ।
ਤੁਹਾਡੇ ਫਾਦਰ ਸਾਹਿਬ ਪਹਿਲਾਂ ਸ਼ੁਰੂ ਤੋਂ ਘੋੜੀਆਂ ਰੱਖਦੇ ਆ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ ਵੀਰੇ।
ਮੈਂ ਨਾ ਵੀਰੇ ਜਦੋਂ ਮੇਰੀ ਪਲੱਸ ਟੂ ਹੋ ਗਈ ਤੇ ਮੇਰੇ ਨਾ ਬਾਹਰ ਜਾਣ ਦੀ ਸਲਾਹ ਸੀ, ਤੇ ਆਪਾਂ ਉੱਧਰ ਜਾਣੀ ਕਿ ਪੈਸੇ ਪੂਸੇ ਵੀ ਦੇ ਦਿੱਤੇ ਸੀ, ਜਾਣੀ ਕਿ ਸਾਰੀ ਆਪਾਂ ਪਾਸਪੋਰਟ ਦੇ ਦਿੱਤਾ, ਸਭ ਕੁਝ ਕਰਤਾ।
ਅੱਛਾ ਜੀ। ਹੂੰ। ਅੱਛਾ ਜੀ।
ਫਿਰ ਨਾ ਮੈਂ ਸੋਚਿਆ ਵੀ ਕਿਉਂ ਨਾ ਨਾ ਇਹ ਕੰਮ ਵੀ ਵਧੀਆ ਏ ਤੇ ਘੋੜੀਆਂ ਨੂੰ ਛੱਡਣ ਨੂੰ ਜੀਅ ਵੀ ਨਹੀਂ ਕੀਤਾ।
ਹਾਂ। ਠੀਕ ਹੈ ਬਾਈ।
ਤੇ ਫਿਰ ਆਪਾਂ ਸੋਚਿਆ, ਸਾਰੇ ਘਰਦਿਆਂ ਸਲਾਹ ਕੀਤੀ ਵੀ ਚਲੋ, ਮੇਰਾ ਨਾ ਕਜ਼ਨ ਬ੍ਰਦਰ ਕੈਨੇਡਾ ਏ, ਤੇ ਫਿਰ ਅਸੀਂ ਸਾਰਿਆਂ ਸਲਾਹ ਕੀਤੀ ਵੀ ਜੇ ਸਾਰੇ ਚਲੇ ਗਏ ਤਾਂ ਇੱਧਰ ਕਿਹੜਾ ਰਹਿ ਜਾਊਗਾ?
ਹੂੰ। ਅੱਛਾ ਜੀ। ਕਿਹੜਾ ਰਹੇ, ਇਹ ਸਹੀ ਗੱਲ ਆ ਤੁਹਾਡੀ।
ਤੇ ਫਿਰ ਆਪਾਂ ਇਹ ਵੀ ਜੋ ਉਹ ਕੰਮ ਕੀਤਾ ਜਿਹੜਾ ਮੇਰੇ ਨੂੰ ਵੀ ਵਧੀਆ ਲੱਗੇ ਤੇ ਮੈਨੂੰ ਗਾਂਹ ਜਾ ਕੇ ਸਪੋਰਟ ਵੀ ਕਰੇ ਕੰਮ 'ਚ, ਨਾਲੇ ਸ਼ੌਂਕ ਵੀ ਨਾ ਮਰੇ ਮੇਰਾ, ਨਾਲੇ ਫੁੱਲ ਨਾਲੇ ਨਾਲੇ ਪਹਿਲੇ ਦਿਨ ਤੋਂ ਹੀ ਮਾੜਾ ਜਿਹਾ ਇਹੀ ਵੀ ਸੇਵਾ ਕੀਤੀ ਜਾਵੇ ਜਾਨਵਰਾਂ ਦੀ, ਕਿਉਂਕਿ ਆਪਣੇ ਨਾ ਇੱਧਰ ਡਾਕਟਰ ਦੀ ਬਹੁਤ ਘਾਟ ਹੈ।
ਹੂੰ ਬਿਲਕੁਲ ਵੀਰੇ, ਫੁੱਲ ਨਾਲੇ ਫਲੀਆਂ ਦੋਵੇਂ ਚੀਜ਼ ਹੋਣ ਜੀ, ਸੇਵਾ ਕੀਤੀ ਜਾਵੇ। ਹਾਂ ਠੀਕ ਆ ਬਾਈ।
ਹਾਂ, ਬੜੇ ਜਾਨਵਰ ਨੁਕਸਾਨੇ ਜਾਂਦੇ। ਮੇਰੇ ਕੋਲ ਇੱਕ ਹਾਥੀ ਦਾ ਬੱਚਾ ਸੀ, ਬੜਾ ਚੰਗਾ ਤਿਆਰ ਹੁੰਦਿਆ ਸੀ, ਉਹ ਡਾਕਟਰ ਦੀ ਘਾਟ ਹੋਣ ਕਰਕੇ ਨਾ ਵਿਚਾਰਾ ਐਕਸਪਾਇਰ ਹੋ ਗਿਆ, ਚੌਂਕ ਮਹੀਨੇ ਦਾ ਐਕਸਪਾਇਰ ਐਕਸਪਾਇਰ ਹੋ ਗਿਆ ਸੀ।
ਅੱਛਾ ਜੀ। ਅੱਛਾ ਬਾਈ। ਅੱਛਾ ਬਾਈ।
ਤੇ ਫਿਰ ਤਾਂ ਕਰਕੇ ਆਪਾਂ ਇਹ ਡਿਸੀਜਨ ਲਿਆ ਸੀ।
ਨਹੀਂ, ਬਹੁਤ ਚੰਗਾ ਡਿਸੀਜਨ ਲਿਆ ਬਾਈ ਤੁਸੀਂ, ਪੰਜਾਬ 'ਚ ਰਹਿ ਕੇ ਕਿੱਤਾ ਵੀ ਕਰ ਰਹੇ ਹੋ। ਤੇ ਘੋੜੇ ਨੇ ਮੈਨੂੰ ਇਹ ਗੱਲ ਪਹਿਲਾਂ ਵੀ ਸੁਣਨ ਚਾਹੀਏ ਵੀ ਤੁਹਾਡਾ ਜਿਹੜਾ ਏਰੀਆ ਤਰਨਤਾਰਨ ਖੇਮਕਰਨ ਏਰੀਆ, ਇਹ ਤਾਂ ਡਾਕਟਰ ਦੀ ਸਹੂਲਤ ਹੈ ਨਹੀਂ।
ਹਾਂਜੀ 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 ਨਹੀਂ ਜੀ ਨਹੀਂ,
ਇਹ ਜ਼ਰੂਰ ਆ, ਕਿਉਂਕਿ ਜੇ ਕਈ ਵਾਰ ਆਪਾਂ ਕਿਸੇ ਡਾਕਟਰ ਨੂੰ ਕਾਲ ਵੀ ਕਰਦੇ ਹਾਂ ਤਾਂ ਤੁਹਾਡਾ ਏਰੀਆ ਇੰਨਾ ਦੂਰ ਪੈ ਜਾਂਦਾ ਵੀ ਸਮਾਂ ਬਹੁਤ ਲੱਗ ਜਾਂਦਾ, ਉਦੋਂ ਨੂੰ ਜਾਨਵਰ ਆਪਣਾ ਢਿੱਲਾ ਮੱਠਾ ਜ਼ਿਆਦਾ ਹੋ ਜਾਂਦਾ ਜੀ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਹਾਂਜੀ ਹਾਂਜੀ ਹਾਂਜੀ।
ਹੂੰ ਤੇ ਤੁਸੀਂ ਮੈਨੂੰ ਵੀਡੀਓ ਵੀ ਬਾਈ ਦਿਖਾਈਆਂ ਨੇ ਇੱਕ ਦੋ, ਤੇ ਘੋੜੀਆਂ ਦੀ ਮਤਲਬ ਬਹੁਤ ਖਸਤਾ ਹਾਲਤ ਹੋਈ ਹੋਈ ਆ ਵੀ ਲੱਤ ਦੀ ਮੈਂ ਦੇਖੀ ਆ ਜੀ।
ਉਹ ਨਾ ਜੀ ਝਬਾਲ ਹੀ ਵਿਸ਼ੇਰੀ ਗੁਰਦੁਆਰਾ ਸਾਹਿਬ 'ਚ, ਉਹਦੀ ਨਾ ਦਿੱਲੀਓਂ ਕਹੇ ਨੇ ਨਾ ਲੱਤ ਟੁੱਟ ਗਈ ਉਹਦੀ, ਦਿੱਲੀ ਸੀ ਵਿਸ਼ੇਰੀ ਪਹਿਲਾਂ।
ਅੱਛਾ ਜੀ। ਅੱਛਾ ਜੀ।
ਉਹਨਾਂ ਡਾਕਟਰ ਨੇ ਉਤਰਾ ਪੱਟੀ ਵਲੇਟ ਕੇ ਤੇ ਕਰਕੇ ਮਾੜਾ ਮੋਟਾ ਕੰਮ ਤੇ ਉਹ ਟੀਕਾ ਲਾ ਦੇ ਲੱਗੇ ਹੁਣ ਵਿਸ਼ੇਰੀ ਨੂੰ।
ਅੱਛਾ ਜੀ।
ਤੇ ਫਿਰ ਬਾਬੇ ਆਖਿਆ ਚਲੋ ਤੁਸੀਂ ਸਾਡੇ ਕੋਲ ਘੱਲ ਦਿਓ। ਇਹਨਾਂ ਫਿਰ ਮੇਰੇ ਨਾਲ ਕੰਟੈਕਟ ਕੀਤਾ, ਚਲੋ ਆਪਾਂ ਲੈ ਕੇ ਗੁਰੂ ਮਹਾਰਾਜ ਦਾ ਨਾਂ ਆਪਾਂ ਉਹਦੀ ਆਪਰੇਟ ਕੀਤਾ, ਚਲੋ ਵਧੀਆ ਆਪਰੇਟ ਹੋ ਗਿਆ, ਚੰਗੀ ਭਲੀ ਹੋ ਗਈ, ਐਨ ਪੂਰੀ ਐਨ ਓਕੇ ਹੋ ਗਈ ਉਹ।
ਹੂੰ ਤੰਦਰੁਸਤ ਹੋ ਗਈ, ਐਨ ਤੁਰਨ ਫਿਰਨ ਲੱਗ ਗਈ ਬਾਈ।
ਹਾਂ, ਭੱਜੀ ਫਿਰ। ਹਾਂਜੀ ਹਾਂਜੀ ਹਾਂਜੀ
ਨਹੀਂ, ਆਪਾਂ ਅਕਸਰ ਸੁਣਦੇ ਹਾਂ ਬਾਈ ਵੀ ਜਾਨਵਰ ਦੀ ਜਿਹੜੇ ਘੋੜੇ ਦੀ ਘੋੜੀ ਦੀ ਲੱਤ ਟੁੱਟ ਜੇ ਨਾ, ਵੀ ਉਹ ਤਕਰੀਬਨ ਬਚਣ ਦੇ ਚਾਂਸ ਨਹੀਂ ਹੁੰਦੇ।
ਹਾਂਜੀ ਹਾਂਜੀ। ਨਹੀਂ ਨਹੀਂ, ਬਹੁਤ ਘੱਟ।
ਪਰ ਮੈਂ ਕਈ ਘੋੜੇ ਦੇਖਿਆ, ਇੱਕ ਸਾਡੇ ਗੁਆਂਢ 'ਚ ਵੀ ਘੋੜਾ, ਉਹਦੇ ਘੋੜੇ ਦੀ ਵੀ ਵੀਰ ਦੇ ਦੀ ਲੱਤ ਟੁੱਟ ਗਈ ਸੀ, ਘੋੜਾ ਅੱਜ ਬਰੀਡਿੰਗ ਵੀ ਕਰ ਰਿਹਾ ਤੇ ਚੰਗੇ ਬੱਚੇ ਵੀ ਉਹਨੇ ਪੈਦਾ ਕੀਤੇ ਆ।
ਹਾਂਜੀ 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 ਹਾਂਜੀ
ਤੇ ਮੈਂ ਕੁਛ ਦਿਨ ਪਹਿਲਾਂ ਵੀ ਵੀਡੀਓ ਕੀਤੀ ਤੇ ਉੱਥੇ ਵੀ ਉਹ ਬਾਈ ਉਰੀ ਕਹਿੰਦੇ ਵੀ ਘੋੜੀ ਦੀ ਲੱਤ ਟੁੱਟ ਗਈ ਸੀ, ਪਰ ਅਸੀਂ ਟ੍ਰੀਟਮੈਂਟ ਕਰਾਇਆ ਵੀ ਬਚ ਗਈ ਸਾਡੀ ਘੋੜੀ, ਹਨਾ।
ਹਾਂਜੀ ਹਾਂਜੀ ਬਚ ਜਾਂਦੀ ਜੀ। ਮੇਨ ਗੱਲ ਆ ਡਾਕਟਰ ਨੇ ਟਰੀਟਮੈਂਟ ਕਰਨਾ ਹੈ ਤੇ ਜਦੋਂ ਜਿੰਨੇ ਸਾਂਭਣੀ ਨਾ ਉਹਦੀ ਕੇਅਰ ਹੋਣੀ ਚਾਹੀਦੀ ਪੂਰੀ ਕੇਅਰ, ਕਿਉਂਕਿ ਇਹ ਜਿਹੜੀਆਂ ਚੀਜ਼ਾਂ ਕੇਅਰ ਮੰਗਦੀਆਂ ਹੈ।
ਹੂੰ ਠੀਕ ਆ ਬਾਈ। ਹਾਂਜੀ
ਦੋ ਮਹੀਨੇ ਜਾਨਵਰ ਦੇ ਨਾਲ ਬੱਝਣਾ ਪੈਂਦਾ ਹੈ।
ਠੀਕ ਆ ਬਾਈ।
ਹਾਂਜੀ ਹਾਂਜੀ
ਅਸੀਂ ਤੁਹਾਨੂੰ ਪਹਿਲਾਂ ਵੀ ਫੋਨ ਕਰਿਆ ਵੀ ਅਸੀਂ ਆਉਣ ਲੱਗੇ, ਤੁਸੀਂ ਕਹਿੰਦੇ ਬਾਈ ਮੈਂ ਸਰਜਰੀ ਤੇ ਆ, ਵੀ ਇੱਕ ਕਰੀ ਜਾਂਦੇ ਹੋ ਵੀ ਸਰਜਰੀ ਹੋ ਗਈ ਜਾਂ ਕੁਝ ਹੋਰ, ਜਿਵੇਂ ਫੋਲੀਕਲ ਵਗੈਰਾ ਦਾ ਵੀ ਹੁੰਦਾ ਲੋਕਾਂ ਨੂੰ ਬਹੁਤ ਵੀ ਕਦੋਂ ਜੰਪ ਦੇਣਾ ਘੋੜੀ ਨੂੰ ਜਾਂ ਜਿਵੇਂ ਵੀ।
ਹਾਂਜੀ ਹਾਂਜੀ ਸਰਜਰੀ ਕਰਦੇ ਹਾਂ। ਹਾਂਜੀ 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 ਗੁਰੂ ਮਹਾਰਾਜ ਦੀ ਕਿਰਪਾ ਹੈ ਜੀ, ਵਧੀਆ ਚਲੋ ਕੰਮ ਚੱਲਣ ਦਿਆ ਵਧੀਆ, ਅਜੇ ਤੱਕ ਬਾਂਹ ਫੜੀ ਪਰਮਾਤਮਾ ਨੇ।
ਠੀਕ ਠੀਕ ਹੈ ਵੀਰੇ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਇੱਕ ਜਿਵੇਂ ਕਈ ਵਾਰ ਬਾਈ ਹੁਣ ਘੋੜੀਆਂ ਲੰਮੇ ਸਮੇਂ ਤੋਂ ਖਾਲੀ ਖੜੀਆਂ ਹੁੰਦੀਆਂ ਨੇ ਜਾਂ ਹੋਰ, ਉਹਦਾ ਕੁਝ ਰੱਖਦੇ ਹੋ ਤਜਰਬਾ ਬਾਈ ਤੁਸੀਂ?
ਹਾਂਜੀ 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 ਬਾਈ ਜੀ, ਘੋੜੀ ਚੈੱਕ ਕਰਕੇ ਕਿਉਂਕਿ ਆਪਾਂ ਦੱਸ ਸਕਦੇ ਹਾਂ, ਜਿੰਨਾ ਚਿਰ ਚੈੱਕ ਨਾ ਕਰਿਆ ਹੱਥ ਨੂੰ ਪਤਾ ਨਾ ਲੱਗੇ ਉਹਨਾਂ ਚਿਰ ਕੋਈ ਇਹਦੀ ਆਪਾਂ ਨੂੰ ਪਤਾ ਨਹੀਂ।
ਅੱਛਾ ਜੀ। ਠੀਕ ਹੈ ਜੀ।
ਬਾਕੀ ਮਹਾਰਾਜ ਦੀ ਕਿਰਪਾ ਨਾਲ ਰਿਪੀਟਰ ਘੋੜੀਆਂ ਵੀ ਗੱਭਣ ਰਹੀਆਂ ਜੀ ਆਪਣੇ ਤੋਂ।
ਠੀਕ ਹੈ ਬਾਈ।
ਹਾਂ, ਚੈੱਕ ਕਰਕੇ ਭਰਾਈਆਂ ਗੱਭਣ ਰਹੀਆਂ ਜੀ।
ਹੂੰ ਤੇ ਹੁਣ ਵੀਰੇ ਅਮਰਤ ਟੋਟਲ ਜਾਨਵਰ ਕਿੰਨੇ ਆਪਣੇ ਕੋਲੇ ਫਾਰਮ ਤੇ ਜੀ?
ਆਪਣੇ ਕੋਲ ਵੀਰੇ ਦੋ ਘੋੜੀਆਂ ਹੈ ਤੇ ਮਾਰਵਾੜੀ ਪਾਸੇ ਵਛੇਰਾ ਹੈ।
ਹਾਂਜੀ। ਇਹ ਬਸ਼ੇਰਾ, ਉਹ ਦੋਵੇਂ ਘੋੜੀਆਂ ਨੌਕਰੀਆਂ ਨੇ ਆਪਣੀਆਂ ਜੀ।
ਹਾਂਜੀ ਹਾਂਜੀ। ਉਹ ਦੋਵੇਂ ਨੁਕਰੀਆਂ, ਉਹ ਆਪਾਂ ਘਰ ਵਾਸਤੇ ਰੱਖੀਆਂ ਹੈ।
ਠੀਕ ਹੈ ਜੀ। ਉਦੋਂ ਬਰੀਡਿੰਗ ਲਈ ਜਾਂਦੇ ਉਹਨਾਂ ਤੋਂ?
ਹਾਂਜੀ ਹਾਂਜੀ। ਉਹ ਤੋਂ ਬਰੀਡਿੰਗ ਲੈਂਦੇ ਆ ਜੀ।
ਠੀਕ ਹੈ। ਹੁਣ ਗੱਭਣਾਂ ਘੋੜੀਆਂ?
ਹਾਂ, ਦੋਵੇਂ ਗੱਭਣ। ਇੱਕ ਜਿਹੜੀ ਵੱਡੀ ਘੋੜੀ ਉਹ ਦੋ ਮਹੀਨਿਆਂ ਦੀ ਗੱਭਣ ਹੈ ਮਹਾਂਦੇਵ ਤੋਂ, ਇੱਕ ਜਵਾਲਾਮੁਖੀ ਤੋਂ ਗੱਭਣ, ਉਹਨੇ ਬਸ ਅੱਜ ਭਲਕ ਸੂ ਪੈਣਾ।
ਠੀਕ ਹੈ ਜੀ। ਜਵਾਲਾਮੁਖੀ ਵਾਲੀ ਤੋਂ।
ਹਾਂਜੀ ਹਾਂਜੀ।
ਠੀਕ ਹੈ ਜੀ। ਮਹਾਂਦੇਵ ਆ ਗਿਆ ਉਹਦਾ ਅਰਜਨ ਦਾ ਰੌਲੀ ਵਾਲਾ। ਠੀਕ ਹੈ ਜੀ।
ਅਰਜਨ ਦਾ, ਹਾਂਜੀ ਹਾਂਜੀ।
ਤੇ ਇਹ ਆਪ ਲਾਈਨ ਦੀਆਂ ਨੇ, ਕਿਵੇਂ ਨੇ ਘੋੜੀਆਂ ਵੀਰੇ ਇਹ?
ਇਹ ਬਾਈ ਜੀ ਆਪਣੇ ਨਾ ਇੱਥੇ ਜੰਡ ਘੋੜਾ ਹੁੰਦਾ ਸੀ ਯੁਵਰਾਜ, ਪਹਿਲਾ ਪੁਰਾਣਾ ਘੋੜਾ ਹੁੰਦਾ ਸੀ।
ਠੀਕ ਹੈ ਜੀ।
ਇਹ ਜਿਹੜੀ ਵੱਡੀ ਘੋੜੀ ਉਹ ਤਾਂ ਉਹਦੀ ਹੈ ਜੀ, ਤੇ ਜਿਹੜੀ ਹੈਗੀ ਨਾ ਦੂਜੀ ਘੋੜੀ ਬਛੇਰੀ, ਇਹ ਅਰਜਨ ਦਾ ਭਾਈ ਏ ਇੱਥੇ ਆਪਣੇ ਰਾਜਤਾਲ, ਉਹਨਾਂ ਛੱਡਿਆ ਨਹੀਂ ਘੋੜੀਆਂ ਤੇ।
ਅੱਛਾ ਜੀ। ਹਾਂਜੀ। ਅੱਛਾ ਜੀ।
ਉਹਨਾਂ ਬਸ ਮੰਨ ਕੇ ਚਲੋ ਵੀ ਆਪਦੇ ਸੱਜਣ ਮਿੱਤਰਾਂ ਤੇ ਜਿਹੜਾ ਕੋਈ ਆ ਗਿਆ ਘੋੜੀ ਭਰਾ ਕੇ ਲੈ ਗਿਆ।
ਠੀਕ ਹੈ ਬਾਈ।
ਇਹ ਉਹਦੀ ਆ ਜੀ।
ਵੀ ਚੰਗੀਆਂ ਖਾਨਦਾਨੀ ਘੋੜੀਆਂ ਨੇ ਇਹ ਵੀ ਦੋਵੇਂ ਵੀਰੇ।
ਹਾਂਜੀ ਹਾਂਜੀ, ਚੰਗੀ ਖਾਨਦਾਨ ਦੀਆਂ।
ਜਿਵੇਂ ਬਾਈ ਚਲੋ ਸਟੱਡੀ ਤਾਂ ਹਰ ਇੱਕ ਬੰਦਾ ਕਰਦਾ, ਥਿਊਰੀ ਹਰ ਇੱਕ ਬੰਦਾ ਪੜ੍ਹਦਾ ਹਰ ਇੱਕ ਕਿੱਤੇ ਦੀ, ਪਰ ਜਿਹੜਾ ਬੰਦੇ ਨੂੰ ਐਕਸਪਰਟ ਬਣਾਉਂਦਾ ਪ੍ਰੈਕਟੀਕਲ ਆ ਵੀਰੇ, ਹਨਾ?
ਹਾਂਜੀ ਹਾਂਜੀ, ਸਹੀ ਗੱਲ ਜੀ, ਸਹੀ ਗੱਲ ਜੀ।
ਪ੍ਰੈਕਟੀਕਲ ਤੁਸੀਂ ਕਿੱਥੋਂ ਕਰਿਆ ਤੇ ਕਿੰਨਾ ਕੁ ਟਾਈਮ ਕਰਿਆ ਪ੍ਰੈਕਟੀਕਲ?
ਹਾਂਜੀ ਵੀਰੇ, ਆਪਾਂ ਨੂੰ ਪਤਾ ਹੀ ਆ ਵੀ ਜੇ ਪੜ੍ਹ ਜਿੰਨਾ ਮਰਜ਼ੀ ਲਈਏ, ਜਿੰਨਾ ਚਿਰ ਆਪਾਂ ਗੁਰੂ ਨਹੀਂ ਨਾ ਧਾਰਦੇ ਓਨਾ ਚਿਰ ਨਹੀਂ ਬੰਦਾ ਪਾਸ ਨਹੀਂ ਹੁੰਦਾ।
ਹੂੰ। ਬਿਲਕੁਲ ਵੀਰੇ।
ਆਪਣੇ ਗੁਰੂ ਆ ਡਾਕਟਰ ਪ੍ਰਭਜੋਤ ਸਿੰਘ ਜੀ, ਲੁਧਿਆਣੇ ਵਾਲੇ।
ਠੀਕ ਹੈ ਜੀ। ਹਾਂ, ਉਹਨਾਂ ਨਾਲ ਹੀ ਤੁਸੀਂ ਮੇਰੇ ਕੋਲ ਆਏ ਸੀ ਸੱਚ, ਹਨਾ?
ਹਾਂਜੀ, ਉਹਨਾਂ ਨਾਲ ਤੁਹਾਡੇ ਉਦੋਂ ਟ੍ਰੇਨਿੰਗ 'ਤੇ ਹਾਂ ਵੀਰੇ ਮੈਂ, ਉਹਨਾਂ ਨਾਲ ਮੈਂ ਲਾਇਆ ਸਾਲ ਕੁ, ਅਤੇ ਬਾਕੀ ਵਧੀਆ ਐਕਸਪੀਰੀਅੰਸ ਉਹਨਾਂ ਨਾਲ ਬਣ ਗਿਆ, ਉਹਨਾਂ ਨੇ ਮੈਨੂੰ ਆਪਦਾ ਗੁਣ ਦਿੱਤਾ ਜੀ।
ਉਦੋਂ ਟ੍ਰੇਨਿੰਗ ਤੇ ਸੀ ਤੁਸੀਂ? ਅੱਛਾ ਅੱਛਾ ਜੀ। ਹੂੰ। ਬਹੁਤ ਲੰਮੇ ਸਮੇਂ ਤੋਂ ਘੋੜਿਆਂ ਨਾਲ ਜੁੜੇ ਹੋਏ ਆ ਉਹ।
ਹਾਂਜੀ ਹਾਂਜੀ, ਬਹੁਤ ਲੰਮੇ ਸਮੇਂ ਤੋਂ, ਮੇਰੇ ਹਿਸਾਬ ਨਾਲ ਉਹਨਾਂ ਦੀ ਉਮਰ ਹੀ ਸਾਰੀ ਲੰਘ ਗਈ ਆ।
ਹੂੰ।
ਹੁਣ ਸੱਤਰ ਪਲੱਸ ਉਹਨਾਂ ਦੀ ਏਜ ਹੋ ਗਈ ਆ, ਅਤੇ ਬਾਕੀ ਅੱਜ ਵੀ ਉਹ ਘੋੜਿਆਂ ਦੀ ਬਦੌਲਤ ਹੀ ਆ, ਪੂਰੇ ਐਨ ਕਾਇਮ ਆ, ਫਿੱਟ ਆ ਪੂਰੇ।
ਹੂੰ। ਬਿਲਕੁਲ। ਹੂੰ, ਉਹ ਤਾਂ ਕਦੇ ਗੁਜਰਾਤ, ਕਦੇ ਰਾਜਸਥਾਨ, ਕਦੇ ਕਿਤੇ।
ਹਾਂਜੀ ਹਾਂਜੀ, ਬਹੁਤ ਲੰਮਾ ਲੰਮਾ ਜਾਂਦੇ ਆ ਜੀ। ਉਹਨਾਂ ਦਾ ਕੰਮ ਹੀ ਸਰਜਰੀ ਦਾ ਜੀ ਮੇਨ, ਬਹੁਤ ਸਰਜਰੀ 'ਚ ਬਹੁਤ ਮਾਹਰ ਆ ਜੀ।
ਹੂੰ। ਹੂੰ। ਠੀਕ ਆ ਬਾਈ। ਹਾਂ, ਉਹ ਫਿਰ ਵੀ ਗੁਰੂ ਬਿਨਾਂ ਗੱਤ ਨਹੀਂ ਕਹਿੰਦੇ ਨੇ, ਆਪਾਂ ਗੁਰੂ ਧਾਰਨਾ ਪੈਂਦਾ ਆਪਾਂ ਨੂੰ ਕਿਸੇ ਵੀ ਕਿੱਤੇ ਵਾਸਤੇ ਬਾਈ।
ਹਾਂਜੀ ਹਾਂਜੀ, ਸਹੀ ਗੱਲ ਜੀ, ਧਾਰਨਾ ਪੈਂਦਾ ਜੀ। ਹਾਂਜੀ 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 ਹਾਂਜੀ
ਠੀਕ ਹੈ ਜੀ, ਤਾਂ ਹੀ ਆਪਾਂ ਅੱਗੇ ਤੁਰਦੇ ਹਾਂ। ਕਿਉਂਕਿ ਜੇ ਆਪਾਂ ਇੱਕ ਕਲਾਸ ਦੀ ਗੱਲ ਕਰੀਏ ਤਾਂ ਘੱਟੋ ਘੱਟ ਵੀਹ ਤੋਂ ਤੀਹ ਜਾਂ ਪੰਜਾਹ ਬੱਚੇ ਹੁੰਦੇ ਆ ਇੱਕ ਕਲਾਸ ਦੇ ਵਿੱਚ, ਪਰ ਨਿੱਤਰ ਕੇ ਬਹੁਤ ਘੱਟ ਆਉਂਦੇ ਜਿਹਨਾਂ ਨੂੰ ਪ੍ਰੈਕਟੀਕਲ ਦੀ ਪੂਰੀ ਨੌਲੇਜ ਹੋਵੇ।
ਹਾਂਜੀ ਹਾਂਜੀ। ਬਾਕੀ ਜੀ ਡਾਕਟਰ ਬੜੇ ਆ, ਆਪਾਂ ਵੀ ਵੇਖਿਆ ਵੀ ਚਲੋ ਡਾਕਟਰ ਸਾਰੇ ਚੰਗੇ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿ ਸਕਦੇ।
ਹੂੰ ਹੂੰ।
ਬਾਕੀ ਉਹਨਾਂ ਦਾ ਨੇਚਰ ਵਾਈਜ਼ ਅਤੇ ਸੁਭਾਅ ਵਾਈਜ਼ ਉਹਨਾਂ ਨਾਲ ਦੇ ਮੈਂ ਡਾਕਟਰ ਅੱਜ ਤੱਕ ਵੇਖੇ ਨਹੀਂ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਮੈਂ ਉਹਨਾਂ ਨਾਲ ਰਿਹਾ ਏ, ਬਹੁਤ ਧੀਰਜ ਨਾਲ ਗੱਲ ਕਰਦੇ। ਜਦੋਂ ਅਗਲੇ ਦੇ ਘਰੇ ਜਾਂਦੇ ਫਿਰ ਅਗਲੇ ਦੇ ਦਿਮਾਗ 'ਚ ਗੱਲ ਪਾ ਕੇ ਆਉਂਦੇ ਵੀ ਇਹਨੂੰ ਆਹ ਪ੍ਰੋਬਲਮ ਆ।
ਹਾਂ, ਵੀ ਉਹਨੂੰ ਸਹੀ ਸਪਸ਼ਟ ਗੱਲ ਕਰ ਦਿੰਦੇ ਆ ਜੀ।
ਹਾਂ ਜੀ, ਹਾਂਜੀ ਹਾਂਜੀ, ਸਹੀ ਸਪਸ਼ਟ ਗੱਲ ਕਰਦੇ ਆ।
ਠੀਕ ਆ ਵੀਰੇ। ਹੂੰ। ਤੇ ਇੱਕ ਆਪਾਂ ਆਪਣੇ ਪਿੰਡ ਦੇ ਇਤਿਹਾਸ ਬਾਰੇ ਵੀਰੇ ਜ਼ਰੂਰ ਚਾਨਣਾ ਪਾਈਏ, ਕਿਉਂਕਿ ਅਕਸਰ ਮੈਂ ਵੀ ਕਹਾਣੀਆਂ 'ਚ ਮੈਂ ਵੀ ਸ਼ੌਕ ਹੋਇਆ ਜਾਂ ਤੁਸੀਂ ਦੱਸਿਆ ਵੀ ਇਸ ਪਿੰਡ ਰਾਜੇ ਦਸ਼ਰਥ ਨੇ ਜਿਹੜਾ ਤੀਰ ਮਾਰਿਆ ਸੀ ਸ਼ਰਵਣ ਨੂੰ ਜੀ।
ਹਾਂਜੀ ਹਾਂਜੀ
ਠੀਕ ਹੈ ਜੀ। ਉਹ ਇਤਿਹਾਸ ਕੀ ਹੈ, ਇੱਥੇ ਕੀ ਜਗ੍ਹਾ ਬਣੀ ਹੋਈ ਹੈ ਬਾਈ ਕੋਈ?
ਹਾਂਜੀ ਬਾਈ ਜੀ, ਇੱਥੇ ਨਾ ਗੁਰਦੁਆਰਾ ਹੈ ਆਪਣੇ ਪਿੰਡ ਬਾਬਾ ਵੀਰ ਸਿੰਘ ਜੀ ਦਾ, ਤੇ ਗੁਰਦੁਆਰੇ ਦੇ ਨਾਲ ਹੀ ਸਰੋਵਰ ਅਤੇ ਨਾਲ ਹੀ ਅੱਠ ਨੁੱਕਰੀ ਸਰੋਵਰ ਅਤੇ ਅੱਠ ਨੁੱਕਰੀ ਖੂਹੀ ਆ।
ਹਾਂਜੀ। ਅੱਛਾ ਜੀ।
ਤੇ ਜਿੱਥੇ ਨਾ ਕਦੇ ਜਦੋਂ ਉਹਨੂੰ ਤੇਹ ਲੱਗੀ ਨਾ ਉਹਦੇ ਮਾਤਾ ਪਿਤਾ ਨੂੰ, ਸਰਵਣ ਦੇ ਨੂੰ, ਉਹਨਾਂ ਪਾਣੀ ਦੇ ਭਰਨ ਆਇਆ ਸੀ ਤੇ ਰਾਜੇ ਦਸ਼ਰਥ ਨੇ ਤੀਰ ਮਾਰਿਆ ਸੀ ਇਹਨੂੰ ਇੱਥੇ, ਤੇ ਜਾਣੀ ਕਿ ਉਹਦੇ ਆਖਰੀ ਸਾਹ ਇੱਥੇ ਨਿਕਲੇ ਸੀ।
ਠੀਕ ਹੈ ਬਾਈ। ਠੀਕ ਹੈ ਬਾਈ।
ਹਾਂਜੀ ਹਾਂਜੀ, ਤੇ ਉਹ ਅਜੇ ਵੀ ਇੱਥੇ ਮੌਜੂਦ ਆ ਤੇ ਇੱਥੇ ਹੁਣ ਮਨੋਕਾਮਨਾ ਬਹੁਤ ਪੂਰੀਆਂ ਹੁੰਦੀਆਂ।
ਅੱਛਾ ਜੀ।
ਹਾਂਜੀ ਹਾਂਜੀ
ਠੀਕ ਹੈ ਜੀ। ਇਹ ਮਤਲਬ ਆਪਾਂ ਉਹ ਟਾਈਮ ਦਾ ਰਾਜੇ ਦਸ਼ਰਥ ਦਾ ਵੀ ਰਾਜ ਹੋਣਾ ਇਸ ਇਸ ਜਗ੍ਹਾ ਤੇ ਜੀ।
ਹਾਂਜੀ ਹਾਂਜੀ। ਪ ਚਲੋ ਵੱਡੇ ਦੱਸਦੇ ਆ ਵੀ ਇਹ ਨਾ ਜੰਗਲ ਹੀ ਤੇ ਇਹ ਪਹਿਲਾਂ ਨਾ ਕੋਟਲਾ ਸ਼ਹਿਰ ਹੁੰਦਾ ਸੀ।
ਅੱਛਾ ਜੀ।
ਇਹ ਉੱਜੜ ਕੇ ਫਿਰ ਕੋਟਲੀ ਪਿੰਡ ਬਣ ਗਿਆ। ਪਹਿਲਾਂ ਕੋਟਲਾ ਸ਼ਹਿਰ ਹੀ, ਅੱਜ ਤੋਂ ਪੁਰਾਣੀ ਗੱਲ ਕਰੀਏ ਰਾਜੇ ਦਸ਼ਰਥ ਦੇ ਟਾਈਮ ਦੀ।
ਅੱਛਾ ਜੀ।
ਹਾਂਜੀ ਹਾਂਜੀ, ਉਹਦੀਆਂ ਪਹਿਲਾਂ ਤਾਂ ਨਿਸ਼ਾਨੀਆਂ ਕੋਈ ਹੈਗੀਆਂ ਸੀ, ਹੁਣ ਤਾਂ ਤੁਹਾਨੂੰ ਪਤਾ ਢਾਹ ਢੂਹ ਕੇ ਲੋਕਾਂ ਘਰ ਪਾ ਲਏ ਆ।
ਹਾਂ, ਆਪਣੇ ਲੋਕ ਥੋੜ੍ਹਾ ਜਿਹਾ ਪੁਰਾਣੀਆਂ ਚੀਜ਼ਾਂ ਨੂੰ ਸਾਂਭਦੇ ਘੱਟ ਆ ਬਾਈ।
ਹਾਂਜੀ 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 ਹਾਂਜੀ। ਇੱਕ ਇੱਥੇ ਸਰੋਵਰ ਚੋਂ ਮੂਰਤੀ ਵੀ ਨਿਕਲੀ ਸੀ ਮਾਤਾ ਜੀ ਦੀ, ਤੇ ਉਹਦੀ ਜਦੋਂ ਨਾ ਕਹੀ ਵੱਜੀ, ਉਹਦੇ ਗਲ ਚੋਂ ਖੂਨ ਨਿਕਲਿਆ ਸੀ।
ਅੱਛਾ ਜੀ। ਅੱਛਾ, ਟੱਕ ਵੱਜਿਆ ਜਦੋਂ ਗਲ ਤੇ।
ਹਾਂ, ਟੱਕ ਵੱਜਿਆ।
ਹੂੰ।
ਤੇ ਉਹ ਮੂਰਤੀ ਤਾਂ ਪਹਿਲਾਂ ਇੱਥੇ ਰੱਖੀ ਹੁੰਦੀ ਤੇ ਹੁਣ ਨਾ ਨਾ ਜਲ ਪ੍ਰਵਾਹ ਕਰਤੀ ਮੂਰਤੀ।
ਠੀਕ ਹੈ ਬਾਈ।
ਪਹਿਲਾਂ ਪਈ ਹੁੰਦੀ ਸੀ ਇੱਥੇ ਗੁਰਦੁਆਰਾ ਸਾਹਿਬ।
ਠੀਕ ਹੈ ਬਾਈ। ਨਹੀਂ, ਬਹੁਤ ਵੱਡਾ ਇਤਿਹਾਸ ਆ।
ਹਾਂਜੀ ਹਾਂਜੀ।
ਚਲੋ ਸਾਨੂੰ ਵੀ ਚੰਗਾ ਲੱਗਿਆ ਸੁਣ ਕੇ ਵੀ ਆਪਣੇ ਪੰਜਾਬ ਦੇ ਵਿੱਚ ਹੀ ਸੀ ਉਹ। ਨਹੀਂ, ਅਸੀਂ ਸੁਣਦੇ ਕਹਾਣੀਆਂ ਛੋਟੇ ਹੁੰਦਿਆਂ ਨੇ ਜ਼ਰੂਰ ਪੜ੍ਹੀ ਪੜ੍ਹੀਆਂ ਨੇ ਵੀ ਆਪਦੇ ਮਾਂ ਪਿਓ ਦੀ ਸੇਵਾ ਕਰੀ ਸਰਵਣ ਨੇ, ਹਨਾ।
ਹਾਂਜੀ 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 ਹਾਂਜੀ। ਸਹੀ ਗੱਲ ਜੀ।
ਤੇ ਇੱਕ ਸਰੋਂ ਵਾਲੀ ਗੱਲ ਵੀ ਤੁਸੀਂ ਦੱਸਦੇ ਵੀ।
ਹਾਂਜੀ ਹਾਂਜੀ ਭਾਈ ਜੀ, ਉਹ ਨਾ ਜਦੋਂ ਆਪਦੇ ਮਾਂ ਪਿਓ ਤੋਂ ਆਇਆ ਸੀ ਨਾ ਵਿਛੜ ਕੇ, ਉਹਨੇ ਆਖਿਆ ਵੀ ਮਾਂ ਪਿਓ ਨੇ ਆਖਿਆ ਵੀ ਤੇਰੀ ਨਿਸ਼ਾਨੀ ਕਿਸ ਤਰ੍ਹਾਂ ਸਾਨੂੰ ਪਤਾ ਲੱਗੂਗੀ?
ਹਾਂਜੀ।
ਤੇ ਫਿਰ ਉਹ ਨਾ ਸਰੋਂ ਕੇਰਦਾ ਗਿਆ ਸੀ ਵੀ ਆਪਾਂ ਆੜੇ ਆੜੇ ਰਾਹ ਲੰਘੇ ਹਾਂ।
ਹੂੰ।
ਉਹ ਸਰੋਂ ਹਜੇ ਵੀ ਨਾ ਸਰੋਵਰ ਦੇ ਕੰਢੇ ਕੰਢੇ ਹਜੇ ਵੀ ਉਹ ਉੱਗਦੀ ਏ।
ਹਰ ਸਾਲ ਉੱਗਦੀ ਹੈ ਜੀ।
ਆ ਹਰ ਸਾਲ ਉੱਗਦੀ, ਆਪੇ ਉਹਨੂੰ ਵੱਢਦਾ ਕੋਈ ਨਹੀਂ ਏ, ਹਰ ਸਾਲ ਉੱਗਦੀ, ਆਪੇ ਹੀ ਕਰ ਜਾਂਦੀ ਹੈ।
ਹੂੰ। ਅੱਛਾ ਜੀ, ਕਿਰ ਜਾਂਦੀ ਆ।
ਹਾਂਜੀ ਹਾਂਜੀ।
ਠੀਕ ਆ ਬਾਈ। ਲਓ ਮਿੱਤਰੋ, ਮੈਂ ਬਾਈ ਡਾਕਟਰ ਅੰਮ੍ਰਿਤਪਾਲ ਸਿੰਘ ਨਾਲ ਤੁਹਾਨੂੰ ਮਿਲਾਇਆ, ਬਾਈ ਦਾ ਮੈਂ ਘੋੜਾ ਵੀ ਦਿਖਾਇਆ ਤੁਹਾਨੂੰ। ਤੇ ਦੋ ਦੰਦ ਵਛੇਰਾ ਜੀ, ਡੀ ਐਨ ਏ ਅਪਰੂਵਡ ਆ, ਕਾਲੇ ਕਾਂਟੇ ਦਾ ਪੋਤਾ, ਜੰਗਵੀਰ ਦਾ ਪੋਤਾ, ਤੇ ਸਟਰਕਚਰ ਵਾਈਜ਼ ਬਹੁਤ ਹੈਵੀ ਬੋਨ ਆ। ਤੇ ਦੂਜੀ ਗੱਲ, ਕਈ ਦੋਸਤਾਂ ਨੂੰ ਕਈ ਪ੍ਰੋਬਲਮ ਹੁੰਦੀ ਆ, ਆਪਣੇ ਭਰਾ ਨੇ ਪ੍ਰੈਕਟੀਕਲ ਵੀ ਕੀਤਾ ਹੋਇਆ ਤੇ ਵੈਟਰਨਰੀ ਦਾ ਡਿਪਲੋਮਾ ਵੀ ਕੀਤਾ ਹੋਇਆ। ਬਾਈ ਨੂੰ ਤੁਸੀਂ ਕਾਲ ਕਰ ਲਿਓ ਕੋਈ ਵੀ ਸਹੂਲਤ ਹੋਵੇ। ਬਾਕੀ ਕਹਿੰਦਾ ਵੀ ਇੱਕ ਜਿਵੇਂ ਆਪਾਂ ਕੰਪਲੀਮੈਂਟਰੀ ਕਹਿ ਦਈਏ ਵੀ ਜਦੋਂ ਤੁਸੀਂ ਕੋਈ ਘੋੜੀ ਲੈ ਕੇ ਆਉਂਦੇ ਹੋ ਘੋੜੇ ਕੋਲੇ, ਤਾਂ ਤੁਹਾਡੇ ਤੋਂ ਕੋਈ ਅਲੱਗ ਤੋਂ ਫੀਸ ਨਹੀਂ ਲਈ ਜਾਊਗੀ ਡਾਕਟਰ ਵਾਲੀ, ਵੀ ਘੋੜੇ ਦੀ ਫੀਸ ਹੀ ਸਿਰਫ ਲਈ ਜਾਊਗੀ। ਬਾਈ ਚੰਗਾ ਲੱਗਾ ਮਿਲ ਕੇ, ਤੁਹਾਡਾ ਜਾਨਵਰ ਵੀ ਬਹੁਤ ਸੋਹਣਾ ਜੀ।
ਬਹੁਤ ਬਹੁਤ ਧੰਨਵਾਦ ਵੀਰੇ, ਧੰਨਵਾਦ ਜੀ।
ਧੰਨਵਾਦ ਸਾਰੇ ਭਰਾਵਾਂ ਦਾ ਜੀ।